ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਪਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਆਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ। ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕੀਤਾ। ਸਤਿ ਸ੍ਰੀ ਅਕਾਲ ਜੀ ਮੈਂ ਹਰਜੂਤ ਸਿੰਘ ਬੈਂ ਸਿੱਖਿਆ ਮੰਤਰੀ ਪੰਜਾਬ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤੇ ਡਾਇਰੈਕਟਡ ਹਾਈਰ ਐਜੂਕੇਸ਼ਨ ਵਿਦ ਦਾ سپورਟ ਆਫ ਐਨ ਆਈ ਸੀ ਅਸੀਂ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿਦਿਅਕ ادارےਾਂ ਦੇ ਵਿੱਚ ਦੇ ਰਹੇ ਹਾਂ ਜਿੰਨੇ ਵੀ ਡਾਕੂਮੈਂਟ ਅਟੈਸਟੇਸ਼ਨ ਹੁੰਦੀ ਸੀ ਅਗਰ ਆਪਾਂ ਕਿਤੇ ਵੀ ਸਾਨੂੰ ਰੂਲ ਹੈ ਵਿਦੇਸ਼ਾਂ ਚ ਆਪਣੇ ਸਰਟੀਫਿਕੇਟ ਨੂੰ ਪਹਿਲੇ ਸਾਡੇ ਕੋਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹਰ ਸਾਲ 3 ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ ਫਿਰ ਸਾਡੀ ਯੂਨੀਵਰਸਿਟੀਜ਼ ਹੈ ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਵਿਦੇਸ਼ ਚ ਕਿਤੇ ਵੀ ਲੋੜ ਪੈ ਸਕਦੀ ਹੈ ਤੇ ਟੈਸਟੀਫਿਕੇਸ਼ਨ ਹੁੰਦੀ ਸੀ ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ੱਟਕੇ ਖਾਣੇ ਪੈਂਦੇ ਸੀ बार-बार ਦਫ਼ਤਰਾਂ ਦੇ ਗੇੜੇ ਪੈਣਾ ਤੁਸੀਂ ਬੋਰਡ ਜਾਓ ਯਾ ਯੂਨੀਵਰਸਿਟੀ ਜਾਓ ਫਿਰ ਇੱਥੇ ਮਿਨੀ ਸੈਕਟਰੀਟ ਚੰਡੀਗੜ੍ਹ ਆਓ ਫਿਰ ਦਿੱਲੀ ਤੱਕ ਜਾਓ ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ ਜਿਹੜਾ ਜਿਹੜਾ ਈ-ਸਰਵਲ ਪੋਰਟਲ ਹੈ ਸਿੰਪਲ ਸਿਰਫ ਕੁਝ ਪੈਸੇ 60 ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰ ਹੀ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ ਤੇ ਜਿਸ ਕੰਮ ਨੂੰ 3 ਮਹੀਨੇ ਲੱਗਦੇ ਸੀ ਏਜੰਟਾਂ ਦੇ ਧੱਕੇ ਖਾਓ ਹੁਣ ਉਹ ਕੰਮ ਸਿਰਫ ਇੱਕ ਹਫਤੇ ਤੋਂ 10 ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੱਤਾ ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਇਸਦੀ ਆਨਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿੱਦਿਅਕ ادارے ਪੰਜਾਬ ਦੇ ਵੀ ਵਿਲ ਬ੍ਰਿੰਗ ਇਟ ਔਨ ਬੋਰਡ ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਕਿਤੇ ਵੀ ਦੁਪਾ ਦੁਨੀਆ 'ਚ ਡੈਸਟੀਨੇਸ਼ਨ ਕਰਾਣੇ ਆ ਇਸ ਇਸ ਸਰਵਰ ਪੋਰਟਲ ਦੇ ਉੱਤੇ ਤੇ ਇਹਦਾ ਲਿੰਕ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬ ਤੇ ਤੇ ਜਿਹੜਾ ਪੋਰਟਲ ਲਿਖੋ ਤਾਂ ਹੈ ਹੀ ਹੈ ਇਸ ਦੇ ਨਾਲ ਮੈਂ ਸਮਝਦਾ ਕਿ ਬਹੁਤ ਖਰਚ ਜਿਹੜੀ ਆ ਉਹ ਬਚੂਗੀ ਤੇ ਜਿਹੜਾ ਮਿਡਲ ਮੈਨ ਕਲਚਰ ਸੀ ਕਰਪਸ਼ਨ ਸੀ ਕਿ ਕਿ ਜੋ ਜੋ ਦੱਸਦੇ ਬੱਚੇ ਕੇ 5-5000 22000 ਰੁਪਏ ਵੀ ਜਿਹੜਾ ਉਹਦਾ ਖਰਚਾ ਆ ਜਾਂਦਾ ਉਹ ਕੰਮ ਹੁਣ ਸਿਰਫ ਸਭ ਤੋਂ ਵੱਡੀ ਗੱਲ ਘਰ ਬੈਠ ਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਤੇ ਬਹੁਤ ਮਿਨੀਮਲ ਫੀਸ ਦੇ ਉੱਤੇ ਜਿਹੜਾ 100 ਰੁਪਏ ਤੋਂ ਘੱਟ ਖਰਚੇ ਚ ਹੋ ਸਕਦਾ ਬਹੁਤ ਬਹੁਤ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਹਰਜੂਤ ਸਿੰਘ ਬੈਂਸ ਸਖਿਆ ਮੰਤਰੀ ਪੰਜਾਬ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਿ ਡਾਇਰੈਕਟਡ ਹਾਈ ਐਜੂਕੇਸ਼ਨ ਵਿਦ ਦਾ سپورਟ ਆਫ NIC ਅਸੀਂ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿਦਿਅਕ ادارےਾਂ ਦੇ ਵਿੱਚ ਦੇ ਰਹੇ ਹਾਂ ਜਿੰਨੇ ਵੀ ਡਾਕੂਮੈਂਟ ਅਟੈਸਟੇਸ਼ਨ ਹੁੰਦੀ ਸੀ ਅਗਰ ਆਪਾਂ ਕਿਤੇ ਵੀ ਸਾਨੂੰ ਰੂਲ ਹੈ ਵਿਦੇਸ਼ਾਂ 'ਚ ਆਪਣੇ ਸਰਟੀਫਿਕੇਟ ਨੂੰ ਕੋਲੇ ਸਾਡੇ ਕੋਲ ਪੰਜਾਬ ਸਕੂਲ এডੂਕੇਸ਼ਨ ਬੋਰਡ ਹਰ ਸਾਲ 3 ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ ਫਿਰ ਸਾਡੀ ਯੂਨੀਵਰਸਿਟੀ ਸਰ ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਵਿਦੇਸ਼ ਚ ਕਿਤੇ ਵੀ ਲੋੜ ਪੈ ਸਕਦੀ ਹੈ ਤੇ ਟੈਸਟੀਫਿਕੇਸ਼ਨ ਹੁੰਦੀ ਸੀ ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ੱਟਕੇ ਖਾਣੇ ਪੈਂਦੇ ਸੀ बार-बार ਦਫ਼ਤਰਾਂ ਦੇ ਗੇੜੇ ਪੈਣਾ ਤੁਸੀਂ ਬੋਰਡ ਜਾਓ ਜਾਂ ਯੂਨੀਵਰਸਿਟੀ ਜਾਓ ਫਿਰ ਇੱਥੇ ਮਿਨੀ ਸੈਕਟਰੀਟ ਚੰਡੀਗੜ੍ਹ ਆਓ ਫਿਰ ਦਿੱਲੀ ਤੱਕ ਜਾਓ ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ ਜਿਹੜਾ ਜਿਹੜਾ ਈ-ਸਰਵਲਟ ਪੋਰਟਲ ਹੈ ਸਿੰਪਲ ਸਿਰਫ ਕੁਝ ਪੈਸੇ 60 ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰ ਹੀ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ ਤੇ ਜਿਸ ਕੰਮ ਨੂੰ 3 ਮਹੀਨੇ ਲੱਗਦੇ ਸੀ ਏਜੰਟਾਂ ਦੇ ੱਟਕੇ ਖਾਓ ਹੁਣੋਂ ਘੱਮ ਸਿਰਫ ਇੱਕ ਹਫਤੇ ਤੋਂ 10 ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੱਤਾ ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਇਸਤੇ ਆਨਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿਦਿਅਕ ادارے ਪੰਜਾਬ ਦੇ ਵੀ ਵਿਲ ਬ੍ਰਿੰਗ ਇਟ ਔਨ ਬੋਰਡ ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਕਿਤੇ ਵੀ ਦੁਪਾ ਦੁਨੀਆ 'ਚ ਟੈਸਟ ਸਟੇਸ਼ਨ ਕਰਾਣੇ ਆ ਇਸ ਇਸੇ ਸਰਵਰ ਪੋਰਟਲ ਦੇ ਉੱਤੇ ਤੇ ਇਹ ਯਾ ਸਕੂਲ এডੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਵੀ ਪਾ ਦਿੱਤਾ ਤੇ ਜਿਹੜਾ ਪੋਰਟਲ ਲਿੰਕ ਉਹ ਤੇ ਹੈ ਹੀ ਹੈ ਇਸ ਦੇ ਨਾਲ ਮੈਂ ਸਮਝਦਾ ਕਿ ਬਹੁਤ ਖਰਚਲ ਖਵਰੀ ਜਿਹੜੀ ਆ ਉਹ ਬਚੂਗੀ ਤੇ ਜਿਹੜਾ ਮਿਡਲ ਮੈਨ ਕਲਚਰ ਸੀ ਕ腐ਸ਼ਨ ਸੀ ਕਿ ਕਿ ਜੋ ਜੋ ਦੱਸਦੇ ਬੱਚੇ ਕਿ 1.5 ਹਜ਼ਾਰ 22 ਹਜ਼ਾਰ ਰੁਪਏ ਵਿੱਚ ਜਿਹੜਾ ਉਹਦਾ ਖਰਚਾ ਆ ਜਾਂਦਾ ਉਹ ਕੰਮ ਹੁਣ ਸਿਰਫ ਸਭ ਤੋਂ ਵੱਡੀ ਗੱਲ ਘਰ ਬੈਠ ਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਤੇ ਬਹੁਤ ਮਿਨੀਮਲ ਫੀਸ ਦੇ ਉੱਤੇ ਜਿਹੜਾ 100 ਰੁਪਏ ਤੋਂ ਘੱਟ ਖਰਚੇ ਚ ਹੋ ਸਕਦਾ ਬਹੁਤ ਬਹੁਤ ਧੰਨਵਾਦ ਜੀ